ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਸੋਹਣੇ ਸੋਹਣੇ ਸੂਟ, ਤੇ ਚਲੋ ਆਪਾਂ ਸਟਾਰਟ ਕਰਦੇ ਹਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਵੀਡੀਓ ਨੂੰ। ਇਹ ਹੈਗਾ ਜੀ ਪੀਕੌਕ ਕਲਰ ਦਾ ਸੂਟ। ਦੇਖੋ ਜੀ, ਬਹੁਤ ਪਿਆਰਾ ਸੂਟ ਹੈ ਇਹ, ਇੰਨਾ ਸੋਹਣਾ ਪ੍ਰਿੰਟ, ਇੰਨੇ ਸੋਹਣੇ ਕਲਰ ਤੇ ਗੋਲਡਨ ਕਲਰ ਦੀ ਕਢਾਈ ਹੋਈ ਹੋਈ ਹੈ ਇਹਦੇ ਤੇ, ਤੇ ਨਾਲ ਸਿਤਾਰਿਆਂ ਦਾ ਵਰਕ ਹੋਇਆ ਹੋਇਆ। ਤੇ ਇਹਦੀ ਲੈਂਥ ਵੀ ਪੂਰੀ ਹੋਊਗੀ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਵੀ ਇਹਦੀ ਲੈਂਥ ਨਾ ਘੱਟ ਰਹਿ ਜਾਵੇ। ਇਹਦੀ ਲੈਂਥ ਸੰਤਾਲੀ ਤੱਕ ਚਲੀ ਜਾਊਗੀ, ਤੁਸੀਂ ਜਿੰਨੀ ਵੀ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਕਿਉਂਕਿ ਇਹਦੇ ਗਲੇ ਤੇ ਵਰਕ ਨਹੀਂ ਹੈਗਾ, ਉੱਪਰੋਂ ਆਪਾਂ ਜਿੰਨਾ ਮਰਜ਼ੀ ਕੱਟ ਸਕਦੇ ਹਾਂ ਸੂਟ। ਇੱਕ ਨੇ ਵਾਰੀ ਨੇੜੇ ਹੋ ਕੇ ਦਿਖਾ ਦਿਓ ਸੂਟ। ਦੇਖੋ ਕਲਰ ਬਹੁਤ ਸੋਹਣਾ ਸੂਟ ਦਾ, ਤੇ ਹਰੇਕ ਰੰਗ ਤੇ ਇਹ ਸੂਟ ਜੱਚੂਗਾ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ ਨਾਲ ਤਿੰਨ ਮੀਟਰ ਦੀ। ਤੇ ਸਲਵਾਰ ਬਣਾਉਣ 'ਚ ਵੀ ਤੁਹਾਨੂੰ ਕੋਈ ਦਿੱਕਤ ਨਹੀਂ ਹੋਊਗੀ, ਤੁਸੀਂ ਜਿੱਦਾਂ ਮਰਜ਼ੀ ਹੈਵੀ ਹਲਕੀ ਆਪਣੇ ਹਿਸਾਬ ਨਾਲ ਬਣਵਾ ਬਣਵਾ ਸਕਦੇ ਹੋ ਸਲਵਾਰ ਨੂੰ। ਤੇ ਇਹਦੇ ਨਾਲ ਦੁਪੱਟਾ ਵੀ ਹੋਊਗਾ ਜੀ ਮਸਲੀਨ ਕਾਟਨ ਦਾ। ਤੇ ਆਪਾਂ ਇੱਕ ਹੋਰ ਤੁਹਾਡੇ ਲਈ ਸੂਟ ਲੈ ਕੇ ਆਏ ਆ ਜਾਰਜੱਟ ਦਾ, ਜਿੱਦਾਂ ਹੁਣ ਅੱਜ ਕੱਲ੍ਹ ਬਹੁਤ ਟ੍ਰੈਂਡ ਆ ਜਾਰਜੱਟ ਦਾ। ਇਹ ਹੈਗਾ ਜੀ ਪ੍ਰਿੰਟ ਦਾ ਸੂਟ। ਪ੍ਰਿੰਟ ਦੇਖੋ ਕਿੰਨੇ ਸੋਹਣੇ ਨੇ ਸੂਟ ਦੇ, ਵਾਈਟ ਦੇ ਨਾਲ ਇਹਦੇ ਵਿੱਚ ਕਲਰਫੁੱਲ ਪੂਰਾ ਸੂਟ ਤੁਹਾਡਾ ਬਹੁਤ ਸੋਹਣਾ ਲੱਗੂਗਾ ਪਾਇਆ ਹੋਇਆ। ਤੇ ਇਹ ਸੂਟ ਦਾ ਪ੍ਰਾਈਸ ਵੀ ਬਹੁਤ ਘੱਟ ਹੈ। ਤੇ ਇਹ ਤਾਂ ਪੰਜ ਮੀਟਰ ਹੈ ਜੀ, ਇਹਨੂੰ ਤੁਸੀਂ ਜਿੱਦਾਂ ਮਰਜ਼ੀ ਬਣਵਾ ਸਕਦੇ ਹੋ, ਫਰੋਕ ਸੂਟ ਬਣਵਾ ਸਕਦੇ ਹੋ, ਸਲਵਾਰ ਸੂਟ ਬਣਵਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ। ਜਿਹੜਾ ਇਹ ਵਾਲਾ ਸੂਟ ਹੈਗਾ ਜੀ, ਇਹਦਾ ਪ੍ਰਾਈਸ ਹੈਗਾ ਸਾਢੇ ਬਾਰਾਂ ਸੌ। ਤੇ ਜਿਹੜਾ ਇਹ ਵਾਲਾ ਸੂਟ ਹੈਗਾ, ਇਹਦਾ ਪ੍ਰਾਈਸ ਹੈਗਾ ਸਿਰਫ ਸਾਢੇ ਪੰਜ ਸੌ। ਤੇ ਜਿਹਨੇ ਵੀ ਇਹ ਸੂਟ ਲੈਣੇ ਹੋਣ, ਤੁਸੀਂ ਅਸੀਂ ਨੰਬਰ ਮੈਂਸ਼ਨ ਕਰ ਦਾਂਗੇ, ਤੁਸੀਂ ਸਾਨੂੰ WhatsApp ਤੇ ਵੀ ਮੈਸੇਜ ਕਰ ਸਕਦੇ ਹੋ ਤੇ ਤੁਸੀਂ ਸਾਨੂੰ ਕਾਲ ਵੀ ਕਰ ਸਕਦੇ ਹੋ। ਤੇ ਚਲੋ ਜੀ, ਆਪਾਂ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ।